ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਆ, ਦੋ ਟਾਈਮ ਆਪਣੀ ਜ਼ਰੂਰੀ ਤਸੱਲੀ ਕਰਿਆ ਕਰੋ ਸੂਏ ਸਵਾਏ ਪਸ਼ੂ ਦੀ। ਆਨਲਾਈਨ ਵੀਡੀਓ ਕਾਲ ਤੇ ਵੀ ਚਵਾਈ ਕਰ ਸਕਦੇ ਦੋ ਟਾਈਮ ਸੱਜਣੋ। ਜਿਹੜਾ ਕੋਈ ਭੈਣ ਭਰਾ ਦੂਰ ਬੈਠਾ, ਨੇੜੇ ਵਾਲਾ ਬਿਲਕੁਲ ਆ ਕੇ ਆਪਣੀ ਤਸੱਲੀ ਕਰਕੇ ਚੋ ਕੇ ਵੇਖ ਚਾ ਕੇ ਖੜੇ। ਗੱਬਣ ਡੰਗਰ ਨੂੰ ਟਿੱਪ ਕੇ ਵਰਾ ਕੇ ਖੜੋ। ਤੇ ਪਹੁੰਚੇ ਅੱਜ ਪਿੰਡ ਮੱਲੀਆਂ, ਠੀਕ ਆ ਜੀ, ਮਾਣੇ ਮੱਲੀਆਂ ਸ਼ੇਰੇ ਬਾਈ ਕੋਲ ਪਹੁੰਚੇ ਆ।
ਮਾਣ।
ਦੋ ਕੱਟੀਆਂ ਸੱਜਣੋ, ਐਂਡ ਤੇ ਤੁਹਾਨੂੰ ਰੇਟ ਇਹਨਾਂ ਦੇ ਪੁੱਛ ਕੇ ਦੱਸਾਂਗੇ। ਇੱਕ ਬਿਲਕੁਲ ਪਿਓਰ ਨੀਲੀ ਰਾਵੀ ਡੇਂਗਾ ਚੀਰ ਆ, ਠੀਕ ਆ ਜੀ, ਇੱਕ ਮੋਹਰਾ ਦੀ, ਦੋ ਕੱਟੀਆਂ। ਆਹ ਝੋਟੀ ਜਿਹੜੀ ਆ ਦੋ ਦੰਦ, ਪਹਿਲੋਂ ਡਿਟੇਲ ਕਰੀਏ ਤੁਹਾਡੇ ਨਾਲ ਸਾਂਝੀ। ਤੇ ਆਹ ਨੀਲੀ ਰਾਵੀ ਸੱਜਣੋ ਸੂਈ ਸਵਾਈ, ਮਗਰ ਕੱਟੀ ਆ ਨਾ ਬਾਈ ਇਹਦੇ ਵੀ?
ਕੱਟੀ ਮਗਰ ਜੀ।
ਕੱਟੀ ਆ ਗਈ। 12 11 ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ ਨਾ ਬਾਈ?
ਦੂਜਾ ਸੂਆ। 12 ਕਿਲੋ ਹੀ ਬੋਲਾ ਹੋਊਗਾ।
ਠੀਕ ਆ।
ਹਾਂਜੀ ਹਾਂਜੀ।
ਤੇ ਵੈੜ ਕੋਲ 20 ਕਿਲੋ ਦੁੱਧ।
ਹਾਂਜੀ ਹਾਂਜੀ।
ਬਣੇ ਰਹੋ ਐਂਡ ਤੱਕ, ਕਰਦੇ ਆ ਬਾਈ ਸ਼ੇਰੇ ਨਾਲ ਗੱਲਬਾਤ, ਪੁੱਛਦੇ ਆ ਕਿਵੇਂ ਦੇ ਰਹਿਣਗੇ ਰੇਟ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਵਧੀਆ ਕਾਇਮ
ਕਾਇਮ ਕਾਇਮ, ਮਸਾਂ ਹੀ ਦਰਸ਼ਨ ਦਿੱਤੇ ਸੰਧੂ ਸਾਹਿਬ। ਹਾਂਜੀ ਹਾਂਜੀ।
ਮਹਾਰਾਜ ਤੁਹਾਡੇ ਪੈਰਾਂ ਪਿੱਛੇ।
ਹਾਂਜੀ ਹਾਂਜੀ।
ਪਾਣੀ ਜਿੱਥੋਂ ਦਾ ਦਾਣਾ ਪਾਣੀ ਲਿਖਿਆ ਹੋਵੇ ਚੁਗਣਾ ਪੈਂਦਾ ਨਾ।
ਹਾਂਜੀ, ਚੁਗਣਾ ਪੈਂਦਾ ਜੀ, ਚੁਗਣਾ ਪੈਂਦਾ।
ਆ ਨਾਲੇ ਇਹ ਆ ਕਿ ਬਾਹਰ ਜਾ ਕੇ ਜਾਣਕਾਰੀ ਵੱਧਦੀ ਆ।
ਹਾਂਜੀ ਹਾਂਜੀ। ਹਾਂਜੀ, ਵਾਧੀ ਜੀ, ਵਾਧੀ ਜਾਣਕਾਰੀ।
ਇਹ ਜਾਣਾ ਹੀ ਪਿਆ ਕੋਈ ਸਾਨੂੰ ਉੱਥੋਂ ਦਾ ਦਾਣਾ ਪਾਣੀ ਖਿੱਚ ਕੇ ਲੈ ਗਿਆ ਯਾਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਤੂੰ ਸੁਣਾ ਕਾਇਮ ਆ?
ਠੀਕ ਹੈ, ਠੀਕ ਹੈ ਭਾਜੀ।
ਤੇਰਾ ਵੀ ਜੀ ਨਹੀਂ ਲੱਗਾ ਯਾਰ ਮਗਰੋਂ।
ਨਹੀਂ ਲੱਗਾ ਕਿ ਤੁਹਾਨੂੰ ਪਤਾ ਮਿਲਣਾ ਪੈਂਦਾ ਤੁਹਾਨੂੰ ਤੇ ਪੰਜੀ ਸੱਤੀ ਦਿਨੀ ਚੌਵੀਂ ਦਿਨੀ ਮਿਲ ਹੀ ਪੈਂਦਾ ਹੈ।
ਪੱਕੀ ਗੱਲ ਆ, ਪਿਆਰ ਬਣ ਗਿਆ ਨਾ ਪਰਿਵਾਰ ਦਾ।
ਹਾਂਜੀ ਹਾਂਜੀ।
ਤੇ ਨਾਲੇ ਪਰਿਵਾਰ ਦੇ ਵਿੱਚ ਜਿੰਨੇ ਵੀ ਮੈਂਬਰ ਹੋਣ, ਸ਼ਾਮ ਨੂੰ ਘਰੋਂ ਇੱਕ ਜੀ ਚੱਲ ਜੇ ਨਾ ਸਵੇਰ ਦਾ ਬਾਹਰ, ਤੇ ਆਖਣਾ ਅਜੇ ਤੱਕ ਘਰੇ ਨਹੀਂ ਆਇਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਘਰ 'ਚ ਘੜੀ ਕੁ ਪਿੱਛੋਂ ਗੱਲ ਚੱਲਦੀ ਏ ਕਿ ਪਰਿਵਾਰ ਦਾ ਮੈਂਬਰ ਬਾਹਰ ਗਿਆ, ਘਰੇ ਕਿਉਂ ਨਹੀਂ ਆਇਆ?
ਚੱਲਦੀ ਆ ਜੀ, ਚੱਲਦੀ ਆ। ਹਾਂਜੀ।
ਤੇ ਕਿਉਂਕਿ ਬਾਹਰ ਗਏ ਸੀ ਤੁਹਾਡੇ ਪਰਿਵਾਰ 'ਚ, ਹਾਂ ਇਹ ਕਹਿ ਕੇ ਯਾਦ ਤੇ ਆਉਣੀ ਆਉਣੀ ਸਾਡੀ ਤੁਹਾਨੂੰ।
ਹਾਂ। ਹਾਂਜੀ।
ਹੋਰ ਵਧੀਆ?
ਵਧੀਆ ਜੀ, ਵਧੀਆ ਭਾਜੀ।
ਚਲੋ ਵੇਖ ਗਿਆ ਮਾਲ ਆਪਣਾ, ਠੀਕ ਆ।
ਮਾਲ ਜੀ, ਮਾਲ ਵੇਖ ਗਿਆ, ਪਹਿਲਾ ਮਾਲ ਵੇਖ ਗਿਆ ਜੀ।
ਐਡਰੈਸ ਕਰਾ ਦੇ ਨੋਟ ਵੀਰ।
ਇਹ ਪਿੰਡ ਮਾਣੇ ਮੱਲੀਆਂ, ਤਹਿਸੀਲ ਵੀ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ।
Mobile number 97 21242 ਆ ਗਿਆ ਹਨਾ ਨੰਬਰ।
mobile 9779 21242। ਹਾਂਜੀ ਹਾਂਜੀ, 242।
ਹਾਂ, ਨੰਬਰ ਤੇਰੇ ਯਾਦ ਹੋ ਗਏ ਸਾਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਸ਼ੁਰੂਆਤ ਕਿੱਥੋਂ ਕਰੀਏ?
ਜਿੱਥੋਂ ਮਰਜ਼ੀ ਕਰ ਲਓ, ਅੱਜ ਨਗੀਨੇ ਹੀ ਆ, ਨਗੀਨੇ ਹੀ ਅੱਜ।
ਵੈੜ ਤੋਂ ਹੀ ਕਰ ਦਈਏ। ਵਾਹ ਵਾਹ ਵਾਹ, ਆ ਵੱਛੀ ਮਗਰ ਬੜੀ ਸੋਹਣੀ ਪਿਆਰੀ ਪਾਈ ਆ ਨਾ ਯਾਰ।
ਹਾਂਜੀ ਹਾਂਜੀ। ਹਾਂਜੀ, ਇਹ ਤਿੰਨਾਂ ਦਿਨਾਂ ਦੀ ਸੂਈ ਭਾਜੀ, ਨਾੜੂ ਨਾਲ ਜੋ।
ਨਾੜੂ ਹਨਾ, ਨਾੜੂ ਵਿਖਾਈਏ ਪਹਿਲੋਂ।
ਤੇ ਕੋਈ ਸਮਝ, ਹਾਂਜੀ, ਬੌਲਾ ਸਮਝ ਲੈ, ਕੋਈ ਦੁੱਧ ਸਮਝ ਲੈ, 20 ਕਿਲੋ ਚੋ ਕੇ ਲਿਆਂਦੀ ਆ।
ਕੱਚਾ ਦੁੱਧ ਗਿਣੀਏ
ਕੱਚਾ ਹੀ ਦੁੱਧ ਕਿਲੋ 20 ਕਿਲੋ ਚੋ ਕੇ ਲਿਆਂਦੀ ਆ, 19 ਵੀ ਨਿਕਲ ਸਕਦਾ ਹੈ, ਕਿਉਂ ਅੜਿੰਗੀ ਜਾਂਦੀ ਹੈ ਜੀ, ਜੀ ਨਹੀਂ ਲਾਇਆ।
ਤੇ 20 ਹੋਊਗਾ ਜੀ। ਨਹੀਂ ਲਾਇਆ ਬੜਾ ਵੈੜ ਭੁੱਖੀ ਯਾਰ ਹਨਾ, ਭੁੱਖੀ ਹੈ।
ਹਾਂਜੀ ਹਾਂਜੀ। ਆ ਵੇਖੋ, ਤੁਹਾਨੂੰ ਦੱਸਣ ਹੀ ਦਿਆ। ਬਾਕੀ ਇਹ ਆ ਵੀ ਠੰਡੀ ਧੀਰੀ ਆ, ਮੰਗਾ ਵੀ ਨਹੀਂ ਪਾਉਣਾ ਵੇ।
ਅੱਛਾ ਹੁਣ 19 ਮੰਨ ਕੇ ਸੌਦਾ ਕਰੀਏ ਯਾਰ, ਕੱਦ ਬੜਾ, ਪਰ ਇੰਨਾ ਕੀ ਆ ਫੋਟਾਂ ਹੀ ਫੁੱਟੀਆਂ ਸਿੰਘਾਂ ਦੀਆਂ ਨੇ।
ਬਾਕੀ ਜਿੱਦਾਂ ਆਵੇ। ਹਾਂਜੀ ਹਾਂਜੀ। ਕਹਿੰਦੀ ਨਹੀਂ ਕੁਝ ਵੀ, ਥੋੜੀ ਜਿਹੀ ਹਾਂਜੀ, ਆ ਫੋਟਾਂ ਜਿਹੀਆਂ ਨਾ, ਉਹ ਕੀ ਆਂਦੇ ਸੀ ਨਾ, ਸਿੰਗ ਦਗਾ ਤੇ ਆ ਤੇਜ਼ਾਬ ਨਾਲ, ਤੇ ਉਹ ਫੋਟਾਂ ਜਿਹੀਆਂ ਫੁੱਟ ਪਈਆਂ।
ਹੂੰ ਹੂੰ ਚਲੋ ਕੋਈ ਨਹੀਂ।
ਬਾਕੀ ਫੋਟਾਂ ਨੂੰ ਕੀ ਹੁੰਦਾ ਏ, ਮਗਰਲੇ ਬੰਨੇ ਸਾਰਾ ਕੁਝ ਲੁਕਾ ਜਾਂਦੀ ਕਰਮ ਵਾਲੀ।
ਵਾਕਈ ਯਾਰ 20 ਕਿਲੋ ਮਿਹਣਾ ਰਖਾਉਂਦਾ ਦੁੱਧ, 19 20 ਕਿਲੋ ਜਦੋਂ ਚੋਈਏ ਨਾ
ਹਾਂਜੀ ਹਾਂਜੀ। ਹਾਂਜੀ, ਦੁੱਧ ਇਹਨੇ 23 24 ਕਿਲੋ ਭਾਜੀ ਦੇਣਾ,
ਡੱਬੂ ਮਾਰ ਕੇ ਫਿਰ ਪਤਾ ਲੱਗਣਾ ਏ।
ਤੇ ਗਰਮੀ ਇਹਨੇ ਬਣਾਉਣੀ ਨਹੀਂ।
ਠੀਕ ਆ ਠੀਕ ਆ।
ਹਾਂਜੀ ਹਾਂਜੀ।
ਲਓ ਸੱਜਣੋ, ਤੁਹਾਨੂੰ ਬਾਹਰ ਖੁੱਲੇ ਥਾਂ ਵਿਖਾਉਣੇ ਆ। ਲਓ ਜੀ।
ਤੇ ਨਿੰਬੂ ਨੂੰ ਨੁੱਚੜ ਜਾਂਦੀ ਥੱਲੇ ਬਹਾਨਾ ਨਹੀਂ ਰਹਿੰਦਾ।
ਬਿਲਕੁਲ।
ਹਾਂਜੀ, ਬਹਾਨਾ ਰਹਿੰਦਾ ਹੀ ਨਹੀਂ ਥੱਲੇ ਜੀ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ
ਲਓ, ਕੀ ਬਾਤ ਹੈ। ਲਿਓ, ਘੁਮਾ ਲਿਓ। ਲਓ ਜੀ ਸੱਜਣੋ, ਬਹੁਤ ਸੋਹਣੀ ਅਡਰ ਕੁਆਲਿਟੀ, ਜਿੰਦੀ ਰਵੇ। 19 20 19 20 ਕਿਲੋ ਦੁੱਧ ਮੌਕੇ ਦਾ, ਕਹਿਣ ਵਾਲੀ ਗੱਲ ਨਹੀਂ ਆ, ਹੈਨਾ?
ਹਾਂਜੀ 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 ਹਾਂਜੀ।
ਠੀਕ ਹੈ। ਥਣ ਵੀ ਚੰਗਾ, ਮੁੱਠੀ ਤੋਂ ਬਾਹਰ ਆਊਗਾ ਥਣ।
ਚਵਾਈ ਬੜੀ, ਫਿਰ ਪੋਲੀ ਬੜੀ ਚੋਣ।
ਅੱਛਾ,
ਹਾਂਜੀ, ਐ ਮਣਾ ਇੰਨੀ ਜ਼ਿਆਦਾ ਪੋਲੀ ਆ ਨਾ, ਗੱਲ ਕਰਨ ਵਾਲੀ ਨਹੀਂ ਕੋਈ।
ਵਾਹ, ਮਗਰ ਵੀ ਬੱਚੀ ਸੱਜਣੋ।
ਤੇ ਵੱਟਾ ਨਹੀਂ ਪਾਉਣਾ, ਐਦਾਂ ਹੀ ਬਹਿ ਕੇ ਥੱਲੇ ਚੋਣੀ, ਭਾਵੇਂ ਪੀੜੀ ਰੱਖ ਕੇ ਚੋਲੋ।
ਅੱਛਾ, ਏਡੀ ਸੀਲ ਵਾ। ਤੇ ਰੇਟ
ਰੇਟ ਦੇ ਦਈਏ 70,000 ਦੀ।
70 ਦੀ, ਪਿਆਰ ਮੁਹੱਬਤ ਕਰਕੇ ਦੇ ਦੇ, ਹੋਰ ਕਰ ਦੇ,
ਹਾਂਜੀ, 65,000 ਦੀ ਦੇ ਦਈਏ, 62,000 ਦੀ। ਹਾਂ ਨਾ ਹੀ ਜੋ ਫਿਰ ਇਹਦੋਂ ਉੱਤੇ ਤੇ ਨਹੀਂ ਕੁਛ ਹੋਣਾ।
ਚੱਲ ਕਰ ਦੇ। ਅੱਲਾ ਹੀ ਮਾੜੀ ਜੀ ਲੇਵਾ ਵਿਖਾਈ।
ਵੇਖੋ ਜੀ, ਹਜੇ 2 ਘੰਟੇ ਪਏ ਆ ਚਵਾਈ ਕਰਨ ਦੇ ਟਾਈਮ 'ਚ।
ਕਿਆ ਬਾਤ ਯਾਰ, ਲੇਵਾ ਪਏ ਆ, ਪਏ ਆ, ਠੀਕ ਆ।
ਹਾਂਜੀ, ਕੋਈ ਵੀਰ ਜੀ ਡਿੰਗਣ ਨਹੀਂ ਡਈ ਵੀ ਚਵਾਈ ਦਾ ਜ਼ਿਆਦਾ ਟਾਈਮ ਹੋ ਗਿਆ, ਉਹ ਕੰਮ ਆਪਾਂ ਕਰਨਾ ਨਹੀਂ।
ਨਹੀਂ, ਬਿਲਕੁਲ ਸਹੀ ਆ।
ਹਾਂਜੀ, ਨੀਲੀ ਰਾਵੀ ਆ ਗਈ ਜੀ, ਮਗਰ ਵੀ ਕੱਟੀ।
ਤੇ ਨੀਲੀ ਰਾਵੀ ਆ ਗਈ ਤੇ ਮਗਰ ਵੀ ਕੱਟੀ। ਕਿੰਨਾ ਦੁੱਧ ਹੈ?
ਦੁੱਧ ਹੋਊਗਾ ਇਹਦੇ ਥੱਲੇ 12 ਕਿਲੋ, ਕੋਈ 11 ਕਿਲੋ ਦੀ ਗਰੰਟੀ ਆਨਲਾਈਨ ਮੰਗਾਓ।
12। ਤੇ ਸੂਈ ਸੱਜਰ
ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਜੀ, 3 ਦਿਨ ਹੀ ਗਾਂ ਨੂੰ ਤੇ 3 ਦਿਨ ਹੀ ਇਹਨੂੰ।
3 ਦਿਨ, ਕੱਚਾ ਦੁੱਧ ਹੀ ਬੋਲੇ ਗਿਣੀਏ।
ਹਾਂਜੀ, ਬੋਲਾ ਹੀ ਬੋਲਾ ਬਣਾ ਕੇ ਖਵਾਵਾਂਗੇ ਜੀ, ਬੋਲਾ ਜਦੋਂ ਸੌਦਾ ਹੋਊ।
ਵਾਹ, ਇਹ ਫਿਰ 14 ਕਿਲੋ ਕਰ ਜੂ,
ਦੁੱਧ 15 ਕਿਲੋ ਮੈਂਹ ਬਣਾਊਗੀ।
ਕਰ ਜਾਣਾ ਯਾਰ। ਜੇ 12 ਕਿਲੋ ਦੁੱਧ ਤੇ 2-3 ਕਿਲੋ ਕੀ ਇਹਨੂੰ ਆਂਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਬੱਚਾ ਬੜਾ ਭਾਜੀ ਪਲਿਆ ਦਿੱਤਾ, ਕੱਟੀ ਵੇਖੋ ਕਿੱਡੀ ਤਗੜੀ ਦਿੱਤੀ ਆ।
ਕੱਦ ਬੜਾ ਏ ਹਨਾ ਮੈਂ ਦਾ।
ਕੱਦ ਵੀ ਬੜਾ, ਥੱਲਾ ਵੀ ਬੜਾ, ਭਾਂਡਾ ਵੇਖੋ।
ਨਹੀਂ, ਪੂਰੀ ਜ਼ਬਰਦਸਤ ਆ।
ਹਾਂ, ਬਾਕੀ ਆਪਾਂ ਮੁੱਲ ਬੜੇ ਨਿੱਕੇ ਨਿੱਕੇ ਰੱਖਣੇ ਆ।
ਅੱਛਾ,
ਤੁਹਾਂ ਪਹਿਲਾਂ ਹੀ ਕਹਿ ਤਾ ਵੀ ਪਾਣੀ ਪੂਣੀ ਆਏ, ਆਪਾਂ ਉੜਦੀਆਂ ਵਾਲੇ ਰੱਖਣੇ ਆ, ਹੀਰੇ ਆ ਕੇ।
ਉੜਦੀਆਂ ਲਈ। ਲਓ ਸੱਜਣੋ, ਪੂਰੀ ਸੋਹਣੀ ਮੈਂਹ ਆ, ਨੀਲੀ ਰਾਵੀ ਆ ਤੇ ਬਿੱਲੀ ਮਣਕੀ ਆਖਿਆ ਤੇ ਨੋਕ ਵਾਲਾ ਥਣ ਆ।
ਹਾਂਜੀ ਹਾਂਜੀ।
ਲਓ ਜੀ, ਲੇਵਾ ਵੇਖੋ।
ਬਾਕੀ ਥਣ ਚੱਡਾ ਵੇਖੋ, ਮੈਂ ਨੂੰ ਲੱਗਾ ਭਾਜੀ, ਥਣ ਚੱਡੇ ਤੋਂ ਕਮਾਲਾਂ ਹੀ ਆ।
ਠੀਕ ਹੈ। ਨਹੀਂ, ਵਾਕਈ ਯਾਰ ਚੀਜ਼ ਕੋਈ ਹੈਗੀ ਆ।
ਬਾਕੀ ਦੇ ਹੋ ਜੂਗੀ ਨਿੰਬੂ ਨੂੰ, ਨਿੰਬੂ ਨੂੰ ਨੁਚੜ ਜੂਗੀ ਜਦੋਂ ਆਪਾਂ ਚੋਵਾਂਗੇ ਨਾ।
ਉਹ ਤੇ ਫਿਰ ਨੁਚੜੂਗੀ ਤੇ ਦੁੱਧ ਦਊਗੀ।
ਹਾਂ ਹਾਂਜੀ ਹਾਂਜੀ, ਇਹ ਨਹੀਂ ਵੀ ਬਖਾਲਾ ਰੱਖੂਗੀ।
ਲਓ ਜੀ, ਲਓ ਜੀ ਸੱਜਣੋ, ਮੈਂਹ ਚੰਗੀ ਆ, ਨਸਲ ਵਾਲੀ, ਬਰੀਡ ਵਾਲੀ ਆ, ਪਿਓਰ ਨੀਲੀ ਆ। ਵਾਹ ਵਾਹ ਵਾਹ, ਨੀਲੀ ਰਾਵੀ ਜਿਹਨੂੰ ਕਹਿੰਦੇ ਆ, ਹਨਾ। ਚੀਰ ਆ, ਟੇਢੇ ਬੰਨੇ ਦਾ ਥੋੜਾ ਜਿਹਾ ਕੱਟ ਰੱਖਦੀ ਆ। ਲਓ ਸੱਜਣੋ, ਮੈਂਹ ਵੀ ਪੂਰੀ ਜ਼ਬਰਦਸਤ ਆ। ਤੇ ਬਾਈ ਇਹਦਾ ਰੇਟ?
ਰੇਟ ਦੇ ਦਈਏ ਭਾਜੀ 1.10 ਦੀ, ਕੋਈ ਇੱਕ ਕੋਈ ਡੇਢ ਨਹੀਂ, ਦੋ ਨਹੀਂ ਮੰਗਣਾ, ਐਵੇਂ ਮੰਗੀ ਜਾਣਾ।
ਅੱਛਾ,
ਆਪਾਂ ਮੰਗਣਾ ਉਨਾ ਕੀ ਆ ਵੀ ਜਿੰਨਾ ਕੁ ਦੂਜਾ ਮਾਰਾ, ਜਿੰਨਾ ਕੁ ਆਪਾਂ ਲੈ ਲੈਣਾ।
ਠੀਕ ਆ। ਵਾਹ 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 ਵਾਹ, ਕੀ ਬਾਤ ਯਾਰ, ਲੇਵਾ ਹੀ ਬੜਾ ਹਨਾ।
ਹਾਂਜੀ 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 ਹਾਂਜੀ।
ਥੱਲੇ ਬਹਿ ਕੇ ਹੱਥ ਹੁੱਥ ਫੇਰ ਕੇ ਵਿਖਾ। ਕੀ ਬਾਤ ਯਾਰ,
ਇੱਧਰ ਦੇਖੋ,
ਇੱਧਰ ਨੂੰ ਮੂੰਹ ਵੀ ਕਰਨ ਵਾਲੇ। ਵਾਹ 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 ਵਾਹ, ਆਂਦੀ ਇੱਧਰ ਹੀ ਰੱਖੋ।
ਮੂੰਹ ਕਰਨ ਨਹੀਂ ਦਿੰਦੀ ਐ ਨੂੰ ਤੇ ਕਹਿੰਦੀ ਇੱਧਰ ਹੀ ਰੱਖ ਮੂੰਹ ਤੇ।
ਇੱਕ ਪੰਜ ਦੀ ਨਾ ਦੇ ਕੇ ਪੰਜ ਨਾ ਛੋਟ ਕਰ ਦਈਏ ਸਿੱਧੀ।
ਵੇਖ ਲਓ ਤੁਹਾਡੀ ਮਰਜ਼ੀ, ਫਿਰ ਇਹ ਛੋੜ ਹੀ ਹੋਣੀ ਜੋ।
ਚੱਲ ਛੋੜ ਹੀ ਕਰਦੀ।
ਹਾਂ, ਬਾਕੀ ਦੁੱਧ ਕੋਈ ਚੋ ਕੇ ਖੜੇ, ਇਹ ਨਹੀਂ ਗੱਲ ਹੈਗੀ ਆਪਾਂ ਨੂੰ ਐਵੇਂ ਗਲਤ ਗੱਲ ਕਹੀਏ।
ਠੀਕ ਆ।
ਹਾਂਜੀ ਹਾਂਜੀ।
ਤੀਜੇ ਨੰਬਰ ਤੇ ਲਿਆ ਝੋਟੀ ਦੋ ਦੰਦ ਕੱਢ ਕੇ।
ਦੋ ਦੰਦ ਝੋਟੀ ਮੈਂ ਨਾ ਕਾਹਨੂੰ ਕਮਾਲਾਂ ਹੀ ਆਗੇ।
ਅੱਛਾ।
ਹਾਂਜੀ, ਫਿਰ ਰਾਜੀ ਉਦੋਂ ਜ਼ਿਆਦੀ, ਕੱਦ ਉਦੋਂ ਜ਼ਿਆਦਾ।
ਨਗੀਨਾ ਹੀ ਆ ਯਾਰ।
ਹਾਂਜੀ।
ਪੂਰੀ ਵਾਕਈ ਦੋ ਦੰਦ ਆ।
ਹਾਂਜੀ।
ਅਜੇ ਦੁੱਗੀ ਹੋਣ ਡਈ ਆ।
ਕੋਈ ਭੈਣ ਭਰਾ ਇਹ ਨਾ ਆਖੇ।
ਬਿੱਲੀ ਮਣਕੀ ਅੱਖ। ਰਾਜੀ ਦੇ ਆੜ੍ਹਤੀਆਂ ਦੇ ਸਿਰਹਾਣੇ ਵਰਗੀ ਯਾਰ, ਗੋਲ ਨਿੱਕੀ ਗੋਲ ਸਿੰਗੀ।
ਆੜ੍ਹਤੀਆਂ ਦੇ ਸਿਰਹਾਣੇ ਵਰਗੀ ਹੈਗੇ। ਹਾਂਜੀ। ਬਾਕੀ ਠੰਡੀ ਧੀਰੀ ਭਾਜੀ ਬੜੀ ਜ਼ਿਆਦੀ। ਠੰਡੀ ਧੀਰੀ ਇੰਨੀ ਜ਼ਿਆਦੀ ਆ ਨਾ, ਕਾਹਨੂੰ ਹੀ ਗੱਲਾਂ।
ਲੇਵਾ ਵੇਖੋ, ਦਿਨ 10 ਲੈ ਜੂ।
ਜੇ ਝੋਟੀ ਆਪਣੇ ਕੋਲ ਸੂਗੀ ਨਾ, ਫਿਰ ਆਪਾਂ ਕਹਾਂਗੇ ਡੇਢ ਦੀ। ਅੱਜ ਆਪਾਂ ਭਾਅ ਨਾਲ ਹੀ ਦੇ ਦੇਣੀ ਝੋਟੀ।
ਅੱਛਾ।
ਹਾਂਜੀ, ਅੱਜ ਆਪਾਂ ਉੜਦੀਆਂ ਵਾਲੇ ਭਾਅ ਹੀ ਕਰਨੇ ਆ।
ਯਾਰ ਲੇਵਾ ਬੜਾ ਜਿੰਨਾ ਬਾਨਾ ਝੋਟੀ ਦਾ ਬੈਕ ਮਾਰੂ।
ਬੈਕ ਗਰਾਊਂਡ ਹੀ ਬਾਨਾ ਜਿੰਨੀ ਬਾਨੀ। ਬਾਕੀ ਠੰਡੀ ਧੀਰੀ ਬੜੀ ਜ਼ਿਆਦੀ ਆ, ਕਹਿੰਦੀ ਨਹੀਂ ਕੁਝ।
ਸਿੰਗ ਬੜੇ ਗੋਲ ਗੋਲ ਆ ਨਾ।
ਤੁਰਨ 'ਚ ਹੀ ਤੁਹਾਨੂੰ ਪਤਾ ਲੱਗਦਾ, ਇੱਧਰ ਵੇਖੋ, ਇੱਧਰ ਵੇਖੋ।
ਹੱਥ ਤੇ ਫੇਰੀਂ।
ਆ ਵੇ।
ਵਾਹ ਯਾਰ, ਵਲੈਤਣ ਗਾਂ ਹੀ ਆ ਯਾਰ, ਬਹਿ ਕੇ ਥੱਲੇ ਫਿਰਦੀ।
ਲੈ।
ਵਾਹ, ਵਾਹ, ਮੈਂ ਨਾ ਯਾਰ, ਵਲੈਤਣ ਗਾਂ ਹੀ ਆ ਤੇ ਉੱਤੇ ਰੱਬ ਦਾ ਨਾਂ ਹੀ ਆ।
ਇਹਦੇ ਉੱਤੇ ਤੇ ਨਹੀਂ ਕੁਛ ਹੈਗਾ ਹੁਣ।
ਬਸ ਕਰ ਯਾਰ, ਇਹ ਤਾਂ ਬਰਫਾਂ ਕੋ ਖੁਰ ਨਾ ਜਾਵੇ ਕਿਤੇ।
ਇਹ ਨਹੀਂ ਖੁਰਦੀ ਬਰਫ ਨੂੰ, ਬਰਫ ਨੂੰ ਖੁਰੂ ਕਿਉਂ? ਹੀਰਾ, ਹੀਰਾ।
ਨਹੀਂ, ਵਾਕਈ ਯਾਰ, ਚੀਜ਼ ਚੰਗੀ।
ਮੁੱਲ ਆਪਾਂ ਭਾਜੀ ਜਾਇਜ਼ ਰੱਖੇ ਆ, ਮੁੱਲ ਕੋਈ ਗਲਤ ਨਹੀਂ ਰੱਖੇ।
ਨਹੀਂ, ਜਾਇਜ਼ ਡੰਗਰ, ਜਾਇਜ਼।
ਹਾਂ, ਜਾਇਜ਼ ਮੁੱਲ ਕਰਾਂਗੇ, ਫਿਰ ਡੰਗਰ ਵਿਕੂਗਾ, ਤੁਸੀਂ ਵੀ ਰੋਜ਼ ਆਓਗੇ।
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ।
ਲਓ ਜੀ।
ਹਾਂ, ਜੇ ਜਾਇਜ਼ ਮੁੱਲ ਹੋਣਗੇ ਫਿਰ ਹੀ ਤੁਹਾਨੂੰ ਪਤਾ ਮਾਲ ਵਿਕਣਾ ਹੈ।
ਤੇ ਰੇਟ ਬਾਈ ਜੀ?
ਰੇਟ ਦੇ ਦਈਏ ਭਾਜੀ 1.10 ਦੀ।
ਹਾਂ ਨਾ ਬਾਈ ਜੀ, ਗੱਲ ਕਰਦੇ।
ਤੁਹਾਂ ਹੀ ਕਰ ਦਿਓ ਆਪਣੇ।
ਨਹੀਂ, ਆਪੇ ਬਾਈ ਜੀ ਕਰਦੇ, ਆਪੇ ਇੱਕੋ ਫਿਕਸ ਹੀ ਕਰਦੇ।
ਇੱਕ ਪੰਜ ਦੀ ਦੇ ਦਈਏ ਜੀ।
ਵੇਖ ਲਾ ਮਰਜ਼ੀ।
ਬਾਕੀ ਠੰਡੀ ਧੀਰੀ ਇਹ ਦੇਖੋ, ਮੈਂ ਨਾ ਇਹ ਦੇਖੋ। ਤੇ ਬਰਫੀ ਆ ਦੇ।
ਪੂਰਾ ਲੱਖ ਹੀ ਕਰਦੇ ਯਾਰ।
ਹਾਂ।
ਪੂਰਾ ਲੱਖ ਹੀ ਕਰਦੇ।
ਲੱਖ ਦੀ ਜਾਣ ਦੋ ਜੀ।
ਜਾਣ ਦੇ ਯਾਰ, ਹਨਾ? ਠੀਕ ਹੈ, ਜਾਇਜ਼ ਆ। ਤੇ ਆਹ ਕੱਟੀ ਆ ਗਈ ਨੀਲੀ ਰਾਵੀ।
ਆਹ ਕੱਟੀ ਨੀਲੀ ਦੀ ਜੀ।
ਵਾਹ, ਵਾਹ, ਵਾਹ ਯਾਰ। ਆਹ ਟੇਢਾ ਚੀਰ। ਖੋਲ੍ਹੀਂ ਇਹਨੂੰ, ਲਿਆਈਂ ਇਹਨਾਂ ਨੂੰ।
ਖੋਲ੍ਹੀਏ ਕਿ ਨਹੀਂ?
ਇਹਨੂੰ ਉਹ ਪਰਲੀ ਨੂੰ ਖੋਲ੍ਹੀਂ। ਲਓ। ਘੁਮਾ ਦੇ ਇਹਨੂੰ ਮਾੜੀ ਜਿਹੀ, ਪਰਾਂ ਨੂੰ ਘੁਮਾ ਦੇ। ਵਾਹ, ਵਾਹ, ਵਾਹ।
ਛੱਡ ਹੀ ਦਿੰਦੇ ਆ ਤੇ।
ਵਾਹ, ਉਹ ਵੀ ਛੱਡੀਂ। ਸੱਜਣੋ, ਨੀਲੀ ਰਾਵੀ ਪਿਓਰ ਮੈਂਹ ਮਾਰਦੀ ਆ, ਛੱਡ ਹੀ ਨਾ ਭਾਵੇਂ।
ਅਰੇ, ਅਰੇ, ਨਾ ਕਰ।
ਸੱਟ ਲਾ ਦੂਗੀ, ਹਨਾ? ਤੇ ਨਾ ਛੱਡੀਂ। ਆ ਵੀ, ਇਹ ਜੋੜਾ 20 ਦਾ।
ਜੋੜਾ 20 ਦਾ ਦੇ ਦਈਏ ਜੀ।
ਹਾਂ, 20 ਦਾ। ਜੋੜਾ ਸੱਜਣੋ 20,000 ਰੁਪਈਏ ਦਾ।
ਹਾਂਜੀ।
ਬਾਕੀ ਜੇ ਕੋਈ ਕੱਲੀ ਕੱਲੀ ਲਊਗਾ, ਮਾਣ ਤਾਣ ਹੋ ਜਾਊਗਾ, ਹਨਾ ਬਾਈ?
ਹਾਂ, ਉਹ ਕੱਲੀ ਕੱਲੀ ਦਾ ਮੁੱਲ ਵੀ ਹੋ ਜਾਊਗਾ ਬਾਅਦ ਚ।
ਬਾਅਦ ਚ ਹੋ ਜਾਊਗਾ।
ਹਾਂਜੀ।
ਘਾਟਾ ਵਾਧਾ ਹੋ ਜਾਊਗਾ।
ਹਾਂਜੀ।
ਤੇ ਕੱਟੀਆਂ ਸੋਹਣੀਆਂ, ਪਿਓਰ ਮੋਹਰਾ ਤੇ ਪਿਓਰ ਨੀਲੀ, ਹਨਾ?
ਪਿਓਰ ਨੀਲੀ ਦੀ ਭਾਈ, ਇਹਨੂੰ ਹਾਂਜੀ, ਹਾਂਜੀ।
ਨੀਲੀ ਕਹਿੰਦੇ ਆ। ਠੀਕ ਆ, ਖਰੀਦਦਾਰੀ ਕਰਿਓ।
ਜਿੰਨਾ ਕੁ ਆਪਾਂ ਮੁੱਲ ਪਾਤਾ, ਇੰਨੇ ਕੁ ਦੁੱਧ ਹੀ ਛੱਡਿਆ ਏ।
ਧੰਨਵਾਦ ਸਾਰਿਆਂ ਦਾ।
ਹਾਂਜੀ, ਹਾਂਜੀ।